200 ਤੇ 250 ਗਾਣਾ ਲਿਖ ਕੇ ਬੈਠੇ ਆ, ਇਹ ਨਹੀਂ। ਬਾਕੀ ਮਹਾਰਾਜ ਹੱਥ ਵੱਸ ਹੋਵੇ ਹਨਾ ਵੀ ਸਭ ਕੁਝ ਹੋ ਜਾਂਦਾ ਯਾਰ, ਕੋਈ ਐਡਾ ਕੋਈ ਸਿਸਟਮ ਨਹੀਂ। ਮੈਂ ਕਹਿੰਦਾ ਵੀ ਏਮ ਆਪਣਾ ਇੱਕ ਹੋਵੇ ਨਾ, ਭਾਵੇਂ ਜਿੰਨੀ ਮਰਜ਼ੀ ਅੜਚਣ ਆ ਜੇ, ਬੰਦਾ ਏਮ ਆਪਣਾ ਇੱਕ ਰੱਖ ਕੇ ਚੱਲੇ ਬਾਈ।
ਸਹੀ ਗੱਲ।
ਮਹਾਰਾਜ ਜ਼ਰੂਰ ਸੁਣਦਾ। ਮਹਾਰਾਜ ਨੇ ਪਰਖ ਲੈਣੀ ਹੁੰਦੀ ਆ ਬਾਈ ਕਿ ਜੇ ਮੈਂ ਤੈਨੂੰ ਇੰਨਾ ਪੈਸਾ ਦੇ ਦਿੱਤਾ, ਤੇਰੇ ਕੋਲ ਸਾਂਭਿਆ ਜਾਊ, ਤੂੰ ਕਿਸੇ ਗਰੀਬ ਨੂੰ ਚੁੱਕਣ ਜੋਗਾ ਹੋਏਗਾ ਕਿ ਨਹੀਂ? ਕਿ ਇਹ ਨਾ ਹੋਵੇ ਵੀ ਤੇਰੇ ਸਾਹਮਣੇ ਕੋਈ ਗਰੀਬ ਮਰਦਾ ਹੋਵੇ ਤਾਂ ਤੂੰ ਲਾਗੋਂ ਨਹੀਂ ਲੰਘ ਜੇ। ਤੂੰ ਪਹਿਲੋਂ ਇੱਧਰੋਂ ਲੰਘ, ਪਹਿਲੋਂ ਤੂੰ ਗਰੀਬਾਂ ਨੂੰ ਚੰਗੀ ਤਰ੍ਹਾਂ ਵੇਖ ਲਾ ਤੇ ਫਿਰ ਤੈਨੂੰ ਮੈਂ ਪੈਸਾ ਦਊਂਗਾ ਤੇ ਫਿਰ ਗਰੀਬਾਂ ਦੀ ਹੈਲਪ ਕਰੀਂ। ਜੇ ਕਿਤੇ ਤੈਨੂੰ ਮੈਂ ਬਣਾ ਵੀ ਦਿੱਤਾ। ਫਿਰ ਆਪਾਂ ਤੇ ਸਮਝਦੇ ਆ ਵੀ ਓਬਵੀਅਸਲੀ ਗੱਲ ਆ ਵੀ ਕੰਸਿਸਟੈਂਸੀ ਤੇ ਐਫਰਟਸ ਹਰ ਕੋਈ ਕਰਦਾ ਹਨਾ, ਐਫਰਟਸ ਤੋਂ ਬਗੈਰ, ਕੰਸਿਸਟੈਂਸੀ ਤੋਂ ਬਗੈਰ ਕੋਈ ਨਹੀਂ ਅੱਗੇ ਵੱਧਦਾ। ਜੇ ਆਪਾਂ ਐਵਰੀ ਡੇ ਕੰਮ ਕਰਾਂਗੇ, ਐਵਰੀ ਡੇ ਆਪਣਾ ਹਨਾ ਸਭ ਕੁਝ ਲੈ ਕੇ ਚੱਲਾਂਗੇ ਵੀ ਆਪਾਂ ਬਣਨਾ ਹੀ ਬਣਨਾ, ਫਿਰ ਸਾਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ, ਭਾਵੇਂ ਦੁਨੀਆ ਜੋ ਮਰਜ਼ੀ ਕਹਿੰਦੀ ਰਹੇ ਨਾ। ਜਿਹਨੇ ਆਪਣੇ ਏਮ 'ਚ ਭਾਜੀ, ਮੈਂ ਸਿੱਧੀ ਗੱਲ, ਜਿਹਨੇ ਆਪਣੇ ਏਮ 'ਚ ਧਾਰ ਲਿਆ ਨਾ ਕਿ ਮੈਂ ਆਹ ਕੰਮ ਕਰਨਾ, ਉਹਨੇ ਕਰਕੇ ਰਹਿਣਾ, ਭਾਵੇਂ ਉਹ ਅੱਜ ਕਰੇ, ਭਾਵੇਂ ਉਹ ਕੱਲ੍ਹ ਕਰੇ, ਭਾਵੇਂ ਉਹ ਪਰਸੋਂ ਕਰੇ।